ਤੇ ਅਸੀਂ ਇਹ ਉਪਰਾਲਾ ਕੀਤਾ ਆ। ਸਾਡੇ ਸਮੂਹ ਜਿਹੜੇ ਐਨ ਆਰ I ਵੀਰ ਨੇ, ਸਾਰੇ ਪਿੰਡ ਦੇ ਸਰਪੰਚ ਮੋਤਬਰ ਸੰਧੂ ਸਾਹਿਬ ਨੇ, ਨੌਜਵਾਨ ਮੁੰਡੇ ਨੇ, ਉਹਨਾਂ ਨੇ ਹੱਲਾ ਮਾਰ ਕੇ ਤੇ ਇਹ ਜੋ ਟੂਰਨਾਮੈਂਟ ਕੀਤਾ ਆ।
ਸਭ ਤੋਂ ਵੱਡਾ ਇਨੀਸ਼ੀਏਟਿਵ, ਜਿੱਥੇ ਅੱਜ ਸਾਰਾ ਪੰਜਾਬ, ਸਾਰੇ ਹਿੰਦੁਸਤਾਨ ਦਾ ਯੂਥ ਵਿਹਲੇ ਹੋਣ ਕਰਕੇ, ਅਨਇੰਪਲੋਇਮੈਂਟ ਕਰਕੇ ਇੱਕ ਨਸ਼ੇ ਦੇ ਦਰਿਆ ਵੱਲ ਨੂੰ ਜਾ ਰਿਹਾ, ਸਾਡੇ ਪਿੰਡ ਦੇ ਯੂਥ ਨੇ ਖੁਦ ਇਨੀਸ਼ੀਏਟਿਵ ਲਿਆ, ਅੱਗੇ ਵੱਧ ਕੇ ਅੱਜ ਮੋਹਰੀ ਹੋ ਕੇ ਉਹਨਾਂ ਨੇ ਇਹ ਟੂਰਨਾਮੈਂਟ ਕਰਵਾਇਆ।
ਆਉਣ ਵਾਲੇ ਸਮੇਂ 'ਚ ਹੋਰ ਪਰਮਾਤਮਾ ਉਸ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਅਸੀਂ ਹੋਰ ਇਦਾਂ ਦੇ ਖੇਡ ਪ੍ਰੋਗਰਾਮ ਕਰਾਇਆ ਕਰਾਂਗੇ।
ਜਨਰੇਸ਼ਨ ਹੈ ਨਵੀਂ, ਨਿਊ ਜਨਰੇਸ਼ਨ ਹੈ, ਇਹਨੂੰ ਨੌਕਰੀਆਂ ਦਿੱਤੀਆਂ ਜਾਣ, ਬੇਰੁਜ਼ਗਾਰੀ ਦੂਰ ਕੀਤੀ ਜਾਵੇ ਤੇ ਚੰਗੇ ਕੰਮ ਕੀਤੇ ਜਾਣ ਤੇ ਪਿੰਡਾਂ ਦੇ ਵਿੱਚ ਵੱਡੇ ਵੱਡੇ ਕਲੱਬ ਖੋਲ੍ਹੇ ਜਾਣ।
ਨਯਾ ਸੁਨੇਹਾ ਦਿੱਤਾ ਆਪਾਂ ਕਿ ਜਿਹੜਾ ਉਹਨਾਂ ਨੂੰ ਖੇਡਾਂ ਵੱਲ ਪ੍ਰੇਰਿਤ ਕੀਤਾ ਹੈ ਕਿ ਉਹ ਨਸ਼ੇ ਛੱਡ ਕੇ ਤੇ ਗੇਮਾਂ ਵੱਲ ਧਿਆਨ ਦੇਣ।
ਮੇਰਾ ਨਾਮ ਜੀ ਹਰਪਿੰਦਰ ਸਿੰਘ ਆ, ਮੇਰਾ ਨੰਗਲ ਸੋਹਲ ਪਿੰਡ ਆ। ਮੈਂ ਪਹਿਲਾਂ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਸਾਡੇ ਪਿੰਡ ਪਹੁੰਚੇ ਹੋ, ਬਹੁਤ ਬਹੁਤ ਧੰਨਵਾਦ ਆ। ਜਿਵੇਂ ਰੰਧਾਵਾ ਸਾਹਿਬ ਨੇ ਗੱਲ ਕੀਤੀ ਆ ਕਿ ਨਸ਼ਿਆਂ ਦੀ ਬਹੁਤ ਮਾਰ ਆ ਜੀ ਨੌਜਵਾਨਾਂ ਨੂੰ, ਅਸੀਂ ਇਸੇ ਚੋਂ ਨਸ਼ਿਆਂ ਚੋਂ ਕੱਢਣ ਵਾਸਤੇ ਵੀ ਸਾਡੇ ਬੱਚੇ ਗਾਂਹ ਪੀੜ੍ਹੀ ਜਿਹੜੀ ਹੈ ਨਸ਼ਿਆਂ ਚੋਂ ਨਿਕਲੇ, ਤੇ ਅਸੀਂ ਇਹ ਉਪਰਾਲਾ ਕੀਤਾ ਆ। ਸਾਡੇ ਸਮੂਹ ਜਿਹੜੇ ਐਨ ਆਰ I ਵੀਰ ਨੇ, ਸਾਰੇ ਪਿੰਡ ਦੇ ਸਰਪੰਚ ਮੋਤਬਰ ਸੰਧੂ ਸਾਹਿਬ ਨੇ, ਨੌਜਵਾਨ ਮੁੰਡੇ ਨੇ, ਉਹਨਾਂ ਨੇ ਹੱਲਾ ਮਾਰ ਕੇ ਤੇ ਇਹ ਜੋ ਟੂਰਨਾਮੈਂਟ ਕੀਤਾ ਆ, ਤੇ ਜੇ ਬਾਬੇ ਨੇ ਕਿਰਪਾ ਕੀਤੀ, ਰੰਧਾਵਾ ਸਾਹਿਬ ਆ, ਸਾਡੇ ਸਣੀ ਵੀਰ ਆ, ਸਰਪੰਚ ਆ, ਪਿੰਦਰ ਵੀਰ, ਜਿਵੇਂ ਸਾਰੇ ਵੀਰਾਂ ਭਰਾਵਾਂ ਦੇ ਸਹਿਯੋਗ ਨਾਲ ਅੱਗੇ ਤੋਂ ਹੀ ਹੋਰ ਵੀ ਵੱਡਾ ਟੂਰਨਾਮੈਂਟ ਜਾਂ ਹੋਰ ਵੀ ਕੋਈ ਕਬੱਡੀ ਦਾ ਜਿਵੇਂ ਵੀ ਹੋ ਸਕਿਆ, ਆਪਾਂ ਉਸ ਤਰੀਕੇ ਨਾਲ ਆਪਣੇ ਪਿੰਡ ਵੱਲੋਂ ਇੱਕ ਹੋਰ ਟੂਰਨਾਮੈਂਟ ਅਗਲੇ ਸਾਲ ਫੇਰ ਕਰਾਵਾਂਗੇ।
ਕਿਹੜੀਆਂ ਕਿਹੜੀਆਂ ਟੀਮਾਂ ਨੇ ਭਾਗ ਲਿਆ ਅੱਜ?
ਅੱਜ ਜੀ ਡੈਮਗੰਜ ਆ, ajnala ਆ, ਹਰਿਆਣਾ ਆ, ਜਗਦੇਵ ਕਲਾਂ ਆ, ਕੁਰੂਕਸ਼ੇਤਰ ਆ। ਬਹੁਤ ਵਧੀਆ ਸਾਡੇ ਪਿੰਡ ਦੀਆਂ ਦੋ ਟੀਮਾਂ, ਤਿੰਨ ਟੀਮਾਂ। ਸਭ ਤੋਂ ਵਧੀਆ ਗੱਲ ਕੀ ਸਾਡੇ ਪਿੰਡ ਦੀਆਂ ਤਿੰਨ ਟੀਮਾਂ ਭਾਜੀ, ਏ, ਬੀ ਤੇ ਸੀ, ਸੋਹਣੇ ਖੇਡੇ ਨੇ ਮੁੰਡੇ। ਧੰਨਵਾਦ ਆ ਪਿੰਡ ਦੇ ਮੁੰਡਿਆਂ ਦਾ ਜਾਂ ਮੋਹਤਬਰ ਜਿਹੜੇ ਵੀਰ ਇੱਥੇ ਰਹਿੰਦੇ ਨੇ ਸੰਧੂ ਸਾਹਿਬ ਵਰਗਿਆਂ, ਕਿ ਉਹਨਾਂ ਪ੍ਰੇਰਿਤ ਕਰਕੇ ਸਾਡੇ ਪਿੰਡ ਦੇ ਮੁੰਡਿਆਂ ਨੂੰ ਇਸ ਪਾਸੇ ਲਾਇਆ।
ਫਾਈਨਲ, ਸੈਮੀ ਫਾਈਨਲ ਖੇਡਣ ਵਾਲਿਆਂ ਨੂੰ ਕੀ ਦਿੱਤਾ ਜਾਏਗਾ?
ਅਸੀਂ ਜੀ ਇਕੱਤੀ ਹਜ਼ਾਰ ਰੁਪਿਆ ਫਸਟ ਪ੍ਰਾਈਜ਼ ਆ, ਇੱਕੀ ਹਜ਼ਾਰ ਰੁਪਿਆ ਸੈਕਿੰਡ ਆ, ਤੇ ਜਿਹੜਾ ਨਿਕਲੂਗਾ ਆਪਣਾ ਫਸਟ ਉਹ ਉਹਨੂੰ ਅਸੀਂ ਐਲ ਸੀ ਡੀ ਦੇਵਾਂਗੇ ਜੀ।
ਯੂਥ ਨੂੰ ਕੀ ਮੈਸੇਜ ਦੋਗੇ?
ਯੂਥ ਨੂੰ ਇਹੋ ਹੀ ਆ ਜੋ ਰੰਧਾਵਾ ਸਾਹਿਬ ਨੇ ਕਿਹਾ ਜੀ, ਨਸ਼ੇ ਤੋਂ ਬਚੋ ਤੇ ਖੇਡਾਂ ਖੇਡੋ, ਤੇ ਜਿਹੜੇ ਗਾਂਹ ਤੁਹਾਡੇ ਵੱਲ ਵੇਖ ਕੇ ਜਿਹੜੇ ਦੂਜੇ ਬੱਚੇ ਆ ਉਹ ਵੀ ਚੰਗੇ ਪਾਸੇ ਲੱਗ ਸਕਣ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਪ੍ਰਭ ਰੰਧਾਵਾ ਆ ਐਂਡ ਮੈਂ ਇਸ ਪਿੰਡ ਦਾ ਜਾਇਆ ਆ। ਇਸ ਪਿੰਡ ਨੇ ਸਾਨੂੰ, ਸਾਡੇ ਪਰਿਵਾਰ ਨੂੰ ਬਹੁਤ ਕੁਝ ਦਿੱਤਾ ਐਂਡ ਇਹ ਅੱਜ ਦਾ ਜਿਹੜਾ ਇਨੀਸ਼ੀਏਟਿਵ ਆ, ਇਹ ਸਾਡੇ ਪਿੰਡ ਦਾ ਯੂਥ ਲੈ ਰਿਹਾ ਆ। ਜਦੋਂ ਸਾਰਾ ਯੂਥ ਇਕੱਠਾ ਹੋ ਕੇ ਆ ਕੇ ਉਹਨੇ ਡਿਸਕਸ ਕੀਤਾ ਮੇਰੇ ਨਾਲ ਕਿ ਆਪਾਂ ਇਸ ਮੁਹਿੰਮ ਦਾ ਹਿੱਸਾ ਬਣ ਸਕਦੇ ਹਾਂ ਐਂਡ ਪੰਜਾਬ ਨੂੰ ਇੱਕ ਐਕਸਟਰਾ ਕਰਿਕੂਲਰ ਐਕਟੀਵਿਟੀਜ਼, ਪੜ੍ਹਾਈਆਂ ਤੋਂ ਅਲੱਗ ਐਕਟੀਵਿਟੀਜ਼ ਦੇ ਕੇ ਆਪਾਂ ਆਪਣੇ ਪੰਜਾਬ ਦੇ ਯੂਥ ਦੀ ਸੋਚ, ਇੱਕ ਵਿਹਲੇਪਣ ਜਿਹਦਾ ਨਤੀਜਾ ਅੱਜ ਦੇ ਦਿਨ ਚ ਨਸ਼ੇ ਆ, ਉਹਨੂੰ ਕਨਵਰਟ ਕਰਕੇ ਐਕਸਟਰਾ ਕਰਿਕੂਲਰ ਐਕਟੀਵਿਟੀਜ਼, ਗੇਮਸ ਹੋ ਗਈਆਂ, ਹੋਰ ਸਾਇੰਟੀਫਿਕ ਐਕਟੀਵਿਟੀਜ਼ ਹੋ ਗਈਆਂ, ਉਹਨਾਂ ਵੱਲ ਨੂੰ ਲੈ ਕੇ ਜਾ ਕੇ ਆਪਾਂ ਆਪਣੇ ਸਮਾਜ ਨੂੰ, ਆਪਣੇ ਯੂਥ ਨੂੰ ਸੰਭਾਲ ਸਕਦੇ ਹਾਂ। ਐਂਡ ਸਭ ਤੋਂ ਵੱਡਾ ਇਨੀਸ਼ੀਏਟਿਵ, ਜਿੱਥੇ ਅੱਜ ਸਾਰਾ ਪੰਜਾਬ, ਸਾਰੇ ਹਿੰਦੁਸਤਾਨ ਦਾ ਯੂਥ ਵਿਹਲੇ ਹੋਣ ਕਰਕੇ, ਅਨਇੰਪਲੋਇਮੈਂਟ ਕਰਕੇ ਇੱਕ ਨਸ਼ੇ ਦੇ ਦਰਿਆ ਵੱਲ ਨੂੰ ਜਾ ਰਿਹਾ, ਸਾਡੇ ਪਿੰਡ ਦੇ ਯੂਥ ਨੇ ਖੁਦ ਇਨੀਸ਼ੀਏਟਿਵ ਲਿਆ, ਅੱਗੇ ਵੱਧ ਕੇ ਅੱਜ ਮੋਹਰੀ ਹੋ ਕੇ ਉਹਨਾਂ ਨੇ ਇਹ ਟੂਰਨਾਮੈਂਟ ਕਰਵਾਇਆ। ਐਂਡ ਤੁਸੀਂ ਵੇਖਦੇ ਜਾਓਗੇ ਅੱਗੇ ਅੱਗੇ ਆਪਾਂ ਇਸ ਟੂਰਨਾਮੈਂਟ ਥਰੂ ਅੱਜ ਸਾਡਾ ਪਹਿਲਾ ਕਦਮ ਆ। ਐਂਡ ਯਾਦ ਰੱਖੋ, ਪਹਿਲਾ ਕਦਮ ਪੁੱਟਣਾ ਸਭ ਤੋਂ ਜ਼ਰੂਰੀ ਹੁੰਦਾ ਆ, ਉਹਦੇ 'ਚ ਚੇਂਜਿਸ ਟਾਈਮ ਨਾਲ ਆਉਂਦੀਆਂ ਰਹਿਣਗੀਆਂ। ਸੋ ਪ੍ਰਮਾਤਮਾ ਕਿਰਪਾ ਕਰੇ, ਅੱਜ ਇਹ ਨੰਗਲ ਸੋਹਲ ਯੂਥ ਕਲੱਬ ਨੰਗਲ ਸੋਹਲ ਦੇ ਯੂਥ ਦਾ ਪਹਿਲਾ ਕਦਮ ਆ। ਇਹਦੇ 'ਚ ਹਜ਼ਾਰਾਂ ਕਮੀਆਂ ਰਹਿ ਸਕਦੀਆਂ ਨੇ, ਬਟ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਇਸ ਇਨੀਸ਼ੀਏਟਿਵ ਨੂੰ ਇੰਨੀ ਕੋਸ਼ਿਸ਼ ਦੇ ਨਾਲ ਉੱਪਰ ਲੈ ਕੇ ਜਾਵਾਂਗੇ ਕਿ ਆਉਣ ਵਾਲੇ ਸਮੇਂ 'ਚ ਇੱਕ ਐਗਜ਼ੈਂਪਲਰੀ ਕਮਿਊਨਿਟੀ, ਇੱਕ ਐਗਜ਼ੈਂਪਲਰੀ ਪਿੰਡ ਬਣ ਕੇ ਇਸ ਪੰਜਾਬ ਦੇ ਨਕਸ਼ੇ ਦੇ ਉੱਤੇ ਉੱਭਰੀਏ ਐਂਡ ਕਿ ਦੂਜੇ ਪਿੰਡ, ਦੂਜੇ ਕਮਿਊਨਿਟੀਜ਼ ਸਾਡੇ ਪਿੰਡ ਨੂੰ ਐਜ਼ ਐਨ ਐਗਜ਼ਾਮਪਲ ਲੈ ਕੇ ਆਪਣੇ ਆਪਣੇ ਛੋਟੇ-ਛੋਟੇ ਸਟੈਪਸ, ਛੋਟੇ-ਛੋਟੇ ਇਨੀਸ਼ੀਏਟਿਵਸ ਦੇ ਨਾਲ ਪੰਜਾਬ ਦੇ ਸਮਾਜ ਦਾ ਸੁਧਾਰ ਕਰ ਸਕਣ। ਜਿੱਦਾਂ ਕਿ ਆਲਰੇਡੀ ਪਿੰਡ ਦੇ ਮੋਹਤਬਰਾਂ ਨੇ ਕਿਹਾ ਕਿ ਅੱਜ ਦੇ ਦਿਨ 'ਚ ਸਭ ਤੋਂ ਵੱਡਾ ਚੈਲੰਜ ਕੀ ਆ? ਪੰਜਾਬ ਦਾ ਯੂਥ ਮਾੜਾ ਨਹੀਂ ਆ, ਪੰਜਾਬ ਦੀ ਪਰਵਰਿਸ਼ ਮਾੜੀ ਨਹੀਂ ਆ, ਪੰਜਾਬ ਦੇ ਖਾਣੇ ਪੀਣੇ ਮਾੜੇ ਨਹੀਂ ਆ, ਬਟ ਸਮਝ ਨਹੀਂ ਲੱਗ ਰਹੀ ਕਿ ਆਪਾਂ ਆਪਣਾ ਜਿਹੜਾ ਟਾਈਮ ਆ ਉਹ ਇਨਵੈਸਟ ਕਿੱਥੇ ਕਰਨਾ। ਸੋ ਮੈਂ ਬਹੁਤ ਧੰਨਵਾਦ ਆ ਸਾਰੀਆਂ ਟੀਮਾਂ ਦਾ। ਬਾਈ ਜੀ, ਅੱਜ ਦੇ ਦਿਨ 'ਚ ਉਹ ਸਮਾਂ ਨਹੀਂ ਆ ਕਿ ਜਿੱਥੇ ਸਾਡਾ ਯੂਥ ਸਵੇਰੇ ਪੰਜ ਵਜੇ ਉੱਠ ਕੇ ਕੋਈ ਐਕਟੀਵਿਟੀ ਕਰ ਰਿਹਾ। ਅੱਜ ਸਭ ਦਸ ਵਜੇ ਤੋਂ ਪਹਿਲੋਂ, ਗਿਆਰਾਂ ਵਜੇ ਤੋਂ ਪਹਿਲੋਂ ਮੰਜਿਆਂ ਤੋਂ ਨਹੀਂ ਉੱਠਦੇ। ਬਟ ਮੈਂ ਸ਼ਲਾਘਾ ਕਰਦਾ ਆ ਇਹ ਸਾਰੇ ਆਪਣੇ ਵੀਰਾਂ ਦੀ, ਜਿਹੜੇ ਇੱਕ ਐਗਜ਼ਾਮਪਲ ਆ ਕਿ ਤੜਕੇ ਉੱਠ ਕੇ ਜਿੰਨਾ ਤੱਕ ਕੋਈ ਪ੍ਰੈਕਟਿਸ ਨਹੀਂ ਕਰਦਾ, ਓਨਾ ਤੱਕ ਕੋਈ ਸਪੋਰਟਸਮੈਨ ਨਹੀਂ ਬਣ ਸਕਦਾ। ਮੈਂ ਖੁਦ ਇੰਟਰਵਰਸਿਟੀ ਨੈਸ਼ਨਲ ਲੈਵਲ ਫੁੱਟਬਾਲਰ ਆ ਐਂਡ ਸਾਨੂੰ ਪਤਾ ਆ ਕਿੰਨੀ ਮਿਹਨਤ ਲੱਗਦੀ ਆ। ਐਂਡ ਤੁਹਾਨੂੰ ਪਤਾ ਸਭ ਤੋਂ ਵੱਡਾ ਫਾਇਦਾ ਸਪੋਰਟਸ ਦਾ ਕੀ ਹੁੰਦਾ?
ਜਦੋਂ ਤੁਸੀਂ ਖੇਡਦੇ ਹੋ, ਤੁਹਾਡੇ ਮਨ ਦੇ ਵਿਚਾਰ, ਤੁਹਾਡੀ ਸੋਚ ਬਹੁਤ ਜ਼ਿਆਦਾ ਸ਼ੇਖ ਚਿੱਲੀਆਂ ਵਾਂਗੂ ਉੱਪਰ ਨੂੰ ਨਹੀਂ ਜਾਂਦੀ। ਉਹ ਤੁਹਾਨੂੰ ਆਪਣੀ ਸਰੀਰ, ਤੁਹਾਡੀ ਜਿਹੜੀ ਉਸ ਟਾਈਮ ਦੀ ਸਿਚੁਏਸ਼ਨ ਆ, ਉਹਦੇ 'ਚ ਬੰਨ੍ਹ ਕੇ ਰੱਖਦੀ ਆ। ਤੁਸੀਂ ਕਦੀ ਮਾੜਾ ਨਹੀਂ ਸੋਚਦੇ। ਸਪੋਰਟਸ ਖੇਡਣ ਲੱਗਿਆਂ, ਪ੍ਰੈਕਟਿਸ ਕਰਨ ਲੱਗਿਆਂ ਤੁਹਾਡਾ ਧਿਆਨ ਕਿੱਥੇ ਹੁੰਦਾ ਆ? ਤੁਹਾਡਾ ਧਿਆਨ ਹੁੰਦਾ ਆ ਕਿ ਤੁਹਾਡਾ ਅਗਲਾ ਸਾਹ ਕਿੱਦਾਂ ਸੌਖਾ ਆਏਗਾ, ਤੁਹਾਡੇ ਸਰੀਰ ਦੇ ਵਿੱਚੋਂ ਕਿਹੜੀ ਪੇਨ ਨਿਕਲ ਰਹੀ ਆ, ਉਸ ਪੇਨ ਨੂੰ ਤੁਸੀਂ ਕਿੱਦਾਂ ਭੁੱਲਣਾ ਆ। ਇਹੋ ਜਿਹੀਆਂ ਛੋਟੇ-ਛੋਟੇ ਫੋਕਸਿਸ ਕਰਕੇ ਸਪੋਰਟਸ ਥਰੂ ਬੰਦਾ ਮੈਂਟਲੀ ਬਹੁਤ ਜ਼ਿਆਦਾ ਸਟਰੋਂਗ ਹੋ ਸਕਦਾ ਹੈ। ਐਂਡ ਮੈਂ ਫੇਰ ਥੈਂਕਫੁਲ ਆ ਆਪਣੇ ਪਿੰਡ ਦੇ ਯੂਥ ਦਾ, ਜਿੰਨੇ ਇਹ ਇਨੀਸ਼ੀਏਟਿਵ ਲਿਆ ਐਂਡ ਇਲਾਕੇ ਦੇ ਵਿੱਚ ਇੱਕ ਪਹਿਲ ਕਦਮੀ ਕੀਤੀ। ਐਂਡ ਵੇਖਦੇ ਜਾਓ ਜੋ ਇਹਨਾਂ ਦਾ ਉਤਸ਼ਾਹ ਆ, ਐਂਡ ਉਹਨਾਂ ਦੇ ਪਿੱਛੇ ਸਾਡੇ ਵੱਡਿਆਂ ਦੀਆਂ ਅਸੀਸਾਂ, ਸਾਡੇ ਵੱਡਿਆਂ ਦਾ ਆਸ਼ੀਰਵਾਦ। ਤੁਸੀਂ ਖੁਦ ਵੇਖੋਗੇ ਦਿਨ ਬੋ ਦਿਨ ਨੰਗਲ ਸੋਹਲ ਯੂਥ ਕਲੱਬ ਆਪਣੇ ਡਿਫਰੈਂਟ ਇਨੀਸ਼ੀਏਟਿਵਸ ਦੇ ਨਾਲ ਬਹੁਤ ਜ਼ਿਆਦਾ ਇੰਪਰੂਵਮੈਂਟ ਕਰੇਗਾ ਆਉਣ ਵਾਲੇ ਟਾਈਮ 'ਚ ਇਦਾਂ ਦੀਆਂ ਐਕਸਟਰਾ ਕਰਿਕੂਲਰ ਐਕਟੀਵਿਟੀਜ਼ ਨੂੰ ਲੈ ਕੇ।
ਕਿੰਨਾ ਕੁ ਇੰਜੋਏ ਕੀਤਾ ਅੱਜ ਦੇ ਮੈਚਾਂ ਨੂੰ?
ਮੈਂ ਜੀ ਆ ਮੇਰਾ ਦੂਜਾ ਮੈਚ ਆ ਐਂਡ ਮੈਂ ਬਹੁਤ ਇੰਜੋਏ ਕੀਤਾ। ਮੈਂ ਹਰ ਇੱਕ ਪਲੇਅਰ ਨੇ ਜੇ ਕੋਈ ਚੰਗਾ ਪਰਫਾਰਮ ਕੀਤਾ, ਮੈਂ ਤਾੜੀ ਮਾਰੀ ਆ, ਕਿਉਂਕਿ ਸਾਡੀ ਬਸ ਤਾੜੀ ਹੀ ਉਹਨਾਂ ਲਈ ਉਤਸ਼ਾਹਿਤ ਉਤਸ਼ਾਹ ਆ। ਐਂਡ thanks to all, ਬਹੁਤ ਖੁਸ਼ੀ ਹੋਈ। ਅੱਜ ਪਹਿਲਾ ਦਿਨ ਆ, ਮੈਂ ਇਸ ਆਪਣੇ ਪਿੰਡ ਦੇ ਵਿੱਚ ਆਣ ਕੇ ਇਸ ਇਨੀਸ਼ੀਏਟਿਵ ਦਾ ਮਜ਼ਾ ਲੈ ਰਿਹਾ ਆ। ਬਾਕੀ ਸਭ ਸਮਝਦਾਰ ਆ। ਜੇ ਅੱਜ ਤੋਂ ਵੀਹ ਸਾਲ, ਪੱਚੀ ਸਾਲ ਅਸੀਂ ਆਪਣੇ ਪਿੰਡ ਦੀ ਸਿਚੁਏਸ਼ਨ ਵੇਖੀਏ, ਉਹਦੇ ਨਾਲੋਂ ਸਾਡਾ ਅੱਜ ਦਾ ਯੂਥ ਜ਼ਿਆਦਾ ਸਮਝਦਾਰ ਆ, ਉਹਨਾਂ 'ਚ ਜ਼ਿਆਦਾ ਏਕਤਾ ਆ। ਐਂਡ ਮੈਨੂੰ ਇਸ ਚੀਜ਼ ਨੂੰ ਵੇਖ ਕੇ ਬਹੁਤ ਖੁਸ਼ੀ ਹੋਈ।
ਤੁਹਾਡਾ ਨਾਮ ਤੇ ਕੀ ਕਹਿਣਾ ਚਾਹੁੰਦੇ ਹੋ ਅੱਜ ਦੇ ਮੈਚਾਂ ਨੂੰ ਲੈ ਕੇ?
ਭਾਜੀ, ਮੇਰਾ ਨਾਮ ਚੰਦੇਵ ਰੰਧਾਵਾ, ਅਸੀਂ ਇਸ ਪਿੰਡ ਦੇ ਵਸਨੀਕ ਹਾਂ ਜੀ। ਸਭ ਤੋਂ ਪਹਿਲਾਂ ਅੱਜ ਦੇ ਮੈਚਾਂ ਨੂੰ ਲੈ ਕੇ ਅਸੀਂ ਇਹ ਕਹਿਣਾ ਚਾਹਾਂਗੇ ਕਿ ਸਾਡੇ ਪਿੰਡ ਦੇ ਨੌਜਵਾਨਾਂ ਨੂੰ ਬਹੁਤ ਬਹੁਤ ਵਧਾਈ ਹੋਵੇ, ਜਿਨ੍ਹਾਂ ਨੇ ਇਸ ਮਤਲਬ ਚੱਲਦੇ ਇੱਕ ਨਸ਼ੇ ਦਾ ਦੌਰ ਹੋਵੇ ਪੰਜਾਬ ਦੇ ਵਿੱਚ, ਔਰ ਉਹ ਉਸ ਚੀਜ਼ ਨੂੰ ਇੱਕ ਚੰਗਾ ਭਵਿੱਖ ਦੇਣ ਲਈ ਸਾਡੇ ਪਿੰਡ ਦੇ ਸਾਰੇ ਨੌਜਵਾਨਾਂ ਨੇ ਇੱਕ ਉਦਮ ਕੀਤਾ, ਜਿਹੜਾ ਕਿ ਇਸ ਵਾਰ ਅਸੀਂ ਸਾਰਿਆਂ ਨੇ ਰਲ ਕੇ ਸ਼ੁਰੂਆਤ ਕੀਤੀ ਹੈ। ਔਰ ਆਉਣ ਵਾਲੇ ਸਮੇਂ 'ਚ ਤੁਸੀਂ ਵੇਖਿਓ ਨੰਗਲ ਸੋਹਲ ਦੇ ਯੂਥ ਆਉਣ ਵਾਲੇ ਸਮੇਂ 'ਚ ਹੋਰ ਪਰਮਾਤਮਾ ਉਸ ਗੁਰੂ ਮਹਾਰਾਜ ਜੀ ਦੀ ਕਿਰਪਾ ਦੇ ਨਾਲ ਅਸੀਂ ਹੋਰ ਇਦਾਂ ਦੇ ਖੇਡ ਪ੍ਰੋਗਰਾਮ ਕਰਾਇਆ ਕਰਾਂਗੇ, ਜਿਸ ਨਾਲ ਸਾਡੇ ਪੂਰੇ ਪਿੰਡ ਦਾ ਯੂਥ ਇਹ ਸੁਨੇਹਾ ਸਮਾਜ ਨੂੰ ਦੇਣਾ ਚਾਹੁੰਦਾ ਹੈ ਕਿ ਵੀਰੋ, ਨਸ਼ੇ ਛੱਡੀਏ, ਅਸੀਂ ਜੋ ਸਾਡੇ ਪੰਜਾਬ ਦੀ ਇਹ ਗੁਰੂਆਂ ਪੀਰਾਂ ਦੀ ਇਹ ਰੰਗਲੇ ਪੰਜਾਬ ਦੀ ਧਰਤੀ ਹੈ, ਉਸ ਨੂੰ ਮੁੜ ਅਸੀਂ ਉਹਨਾਂ ਹੀ ਲੀਹਾਂ ਦੇ ਉੱਪਰ ਲੈ ਕੇ ਆਈਏ। ਉਹ ਉਹ ਲਿਆਉਣ ਲਈ ਖੇਡਾਂ ਸਭ ਤੋਂ ਜ਼ਰੂਰੀ ਨੇ। ਹਾਂਜੀ, ਬਹੁਤ ਵਧੀਆ ਟੂਰਨਾਮੈਂਟ ਹੈ ਜੀ। ਸਭ ਤੋਂ ਵੱਡੀ ਸਾਨੂੰ ਖੁਸ਼ੀ ਹੈ ਸਾਡਾ ਪਿੰਡ ਇਹ ਜੇ ਅਸੀਂ ਗੱਲ ਕਰੀਏ, ਇੰਡੀਆ ਦਾ ਲਾਸਟ ਪਿੰਡ ਹੈ। ਬਾਰਡਰ ਏਰੀਆ ਹੋਣ ਕਰਕੇ ਵਿਦਆਊਟ ਐਨੀ ਸਰਕਾਰਾਂ ਦੀ ਹੈਲਪ, ਕੋਈ ਸਾਨੂੰ ਸਰਕਾਰਾਂ ਦੀ ਹੈਲਪ ਨਾ ਪਹਿਲਾਂ ਮਿਲੀ ਆ, ਨਾ ਹੁਣ ਮਿਲ ਰਹੀ ਹੈ। ਔਰ ਸਾਡੇ ਪਿੰਡ ਦੇ ਨੌਜਵਾਨਾਂ ਨੇ ਆਪਣੀ ਕਿਰਤ ਕਮਾਈ ਦੇ ਨਾਲ, ਕਿਉਂਕਿ ਸਾਡੇ ਪਿੰਡ ਦੇ ਮੋਰ ਦੈਨ ਅੱਸੀ ਮੁੰਡੇ ਬਾਹਰਲੇ ਦੇਸ਼ਾਂ ਦੇ ਵਿੱਚ ਨੇ, ਕੁਛ ਯੂ ਏ ਈ ਦੇ ਵਿੱਚ ਨੇ, ਕੋਈ ਇੰਗਲੈਂਡ ਆ, ਕੋਈ ਕਿਤੇ ਕਿਤੇ ਵਰਲਡ ਦੇ ਵਿੱਚ ਬੈਠੇ ਨੇ, ਜਿਹੜੇ ਕਿ ਆਪਣੀ ਕਿਰਤ ਕਮਾਈ ਕਰਕੇ ਆਪਣਾ ਪਰਿਵਾਰ ਵੀ ਪਾਲ ਰਹੇ ਹਨ। ਔਰ ਉਸੇ ਦਸਵੰਧ ਚੋਂ ਸਾਰਿਆਂ ਨੇ ਇੱਕ ਮੁੱਠ ਹੋ ਕੇ ਪਿੰਡ ਦੇ ਨੌਜਵਾਨਾਂ ਨੇ ਇਹ ਖੇਡ ਦਾ ਜਿਹੜਾ ਪ੍ਰੋਗਰਾਮ ਹੈ, ਇਹਨੂੰ ਅਸੀਂ ਸਿਰੇ ਚੜਾਇਆ ਹੈ। ਔਰ ਇਹ ਇੱਕ ਬੰਦੇ ਨੇ ਨਹੀਂ ਕੀਤਾ, ਇਹ ਸਾਰੇ ਪਿੰਡ ਦੇ ਨੌਜਵਾਨਾਂ ਨੇ ਹੀ ਕੀਤਾ ਹੈ।
ਯੂਥ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਯੂਥ ਨੂੰ ਇਹੋ ਮੈਸੇਜ ਆ, ਆਓ ਵੀਰੋ, ਨਸ਼ਾ ਛੱਡੀਏ, ਵੰਡੀਆਂ ਛੱਡੀਏ, ਆਪਾਂ ਸਾਰੇ ਇੱਕ ਆ। ਜੇ ਸਾਨੂੰ ਪਰਮਾਤਮਾ ਨੇ ਇਨਸਾਨ ਬਣਾਇਆ ਹੈ, ਨਾ ਸਾਡੇ 'ਚ ਕੋਈ ਜਾਤ ਹੈ, ਨਾ ਕੋਈ ਪਾਤ ਹੈ, ਅਸੀਂ ਸਾਰੇ ਇੱਕ ਹਾਂ। ਔਰ ਖੇਡਾਂ ਖੇਡ ਕੇ ਆਪਣੇ ਪੰਜਾਬ ਨੂੰ ਤੰਦਰੁਸਤ ਬਣਾਈਏ ਔਰ ਆਉਣ ਵਾਲੀਆਂ ਪੀੜ੍ਹੀਆਂ ਨੂੰ ਸੁਨੇਹਾ ਦਈਏ। ਬਸ ਇਹੋ ਹੀ ਕਹਿਣਾ ਚਾਹਾਂਗੇ ਜੀ ਅਸੀਂ।
ਰੰਧਾਵਾ ਜੀ।
ਕੀ ਕਹਿਣਾ ਚਾਹੁੰਦੇ ਹੋ ਅੱਜ ਦੇ ਟੂਰਨਾਮੈਂਟ ਨੂੰ?
ਅਸੀਂ ਸਭ ਤੋਂ ਪਹਿਲਾਂ ਤੇ ਤੁਹਾਡਾ ਧੰਨਵਾਦ ਕਰਦੇ ਹਾਂ ਜੀ, ਚੈਨਲ ਵਾਲਿਆਂ ਦਾ। ਮੀਡੀਆ ਜਿਹੜਾ ਉਹ ਬਹੁਤ ਦੂਰ ਤੱਕ ਬੰਦੇ ਨੂੰ ਪਹੁੰਚਾ ਸਕਦਾ, ਇਸ ਕਰਕੇ ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ ਆ। ਦੂਜੇ ਨੰਬਰ ਤੇ ਪਿੰਡ ਦੇ ਯੂਥ ਦਾ ਪ- ਧੰਨਵਾਦ ਆ। ਤੀਜੇ ਨੰਬਰ ਤੇ ਜੇ ਪਿੰਡ ਦਾ ਏਕਾ ਵਾ, ਉਹਦਾ ਬਹੁਤ ਧੰਨਵਾਦ ਆ ਕਿ ਸਾਡੇ ਜਿਹੜਾ ਯੂਥ ਆ, ਚੰਗੇ ਕੰਮ ਕਰੇ, ਚੰਗੇ ਰਸਤੇ ਅਪਣਾਵੇ, ਜਾਂ ਵੱਧ ਤੋਂ ਵੱਧ ਪੜ੍ਹਾਈ ਕਰਨ, ਚੰਗੀਆਂ ਨੌਕਰੀਆਂ ਕ- ਕਰਨ ਤੇ ਨਸ਼ਿਆਂ ਤੋਂ ਦੂਰ ਰਹਿਣ। ਚੰਗੀ ਜਿਹਦੇ ਕੋਲ ਨਸ਼ਾ ਦੂਰ ਆ, ਜਾਂ ਉਹ ਪਰਿਵਾਰ ਵੀ ਸੁਖੀ ਆ, ਉਹ ਘਰ ਵੀ ਸੁਖੀ ਆ। ਜਿਹਦੇ ਪਰਿਵਾਰ ਵਿੱਚ ਨਸ਼ਾ ਵਾ ਤੇ ਉਹ ਤੁਹਾਨੂੰ ਪਤਾ ਹੀ ਆ ਕਿ ਉਹ ਘਰ ਦੇ ਵਿੱਚ ਕਲਹ ਵੀ ਰਹਿਣੀ ਆ ਤੇ ਹਰ ਬੰਨੇ ਤੰਗੀ ਪੇਸ਼ੀ ਵੀ ਆਉਣੀ ਆ। ਕਿੰਨੀਆਂ ਸੂਸਾਈਡਾਂ ਹੋ ਰਹੀਆਂ ਨੇ ਅੱਜ ਕੱਲ੍ਹ। ਇਸ ਕਰਕੇ ਸਰਕਾਰ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ ਕਿ ਜਿਹੜੀ ਮਤਲਬ ਨਸ਼ਿਆਂ ਦੇ ਖਾਸ ਕਰਕੇ ਸਾਡੀ ਜਿਹੜੀ ਜਨਰੇਸ਼ਨ ਆ, ਨਵੀਂ ਨਿਊ ਜਨਰੇਸ਼ਨ ਆ, ਇਹਨੂੰ ਨੌਕਰੀਆਂ ਦਿੱਤੀਆਂ ਜਾਣ, ਬੇਰੁਜ਼ਗਾਰੀ ਦੂਰ ਕੀਤੀ ਜਾਵੇ ਤੇ ਚੰਗੇ ਕੰਮ ਕੀਤੇ ਜਾਂਦੇ, ਪਿੰਡਾਂ ਦੇ ਵਿੱਚ ਵੱਡੇ ਵੱਡੇ ਕਲੱਬ ਖੋਲ੍ਹੇ ਜਾਣ, ਕਿਉਂ ਪੰਜਾਬ ਦੇ ਮੁੰਡੇ ਬੜੇ ਬਲਵਾਨ ਆ। ਜੇ ਕ੍ਰਿਕਟ ਦੇ ਵਿੱਚ ਵੀ ਮੱਲਾਂ ਮਾਰੀਆਂ ਨੇ, ਹਾਕੀ 'ਚ ਵੀ ਮੱਲਾਂ ਮਾਰੀਆਂ ਨੇ। ਪੰਜਾਬ ਦਾ ਜਿਹੜਾ ਯੂਥ ਆ, ਮੈਂ ਖੁਦ ਜੋ ਸਾਊਥ ਅਫਰੀਕਾ ਦਾ ਮੈਚ ਵੇਖਣ ਡਿਆ ਹਾਂ, ਉਹਨਾਂ ਆਖਿਆ ਕਿ ਪੰਜਾਬ ਦਾ ਜਿਹੜਾ ਵੀ ਮੁੰਡਾ ਕ੍ਰਿਕਟ ਵਿੱਚ ਆਉਂਦਾ ਵਾ ਉਹ ਨਿਤਰਿਆ। ਅਰਸ਼ਦੀਪ ਸਿੰਘ ਨੇ ਹੁਣ ਤੁਹਾਨੂੰ ਪਤਾ ਦਸ ਵਿਕਟਾਂ ਲਈਆਂ ਨੇ, ਤੇ ਜੇ ਸ਼- ਅ, ਸ਼ੁਭਮ ਗਿੱਲ ਸੀ, ਉਹਨੇ ਸਭ ਤੋਂ ਵੱਧ ਰਨ ਬਣਾਏ ਆ। ਹਾਕੀ ਦੇ ਵਿੱਚ ਵੀ ਆਪਾਂ ਕੱਪ ਲਏ ਆ, ਕ੍ਰਿਕਟ ਦੇ ਵੀ ਸਾਡੀਆਂ ਬੇਟੀਆਂ ਜਿਹੜੀਆਂ ਪੰਜਾਬ ਦੀਆਂ ਨੇ ਸਾਰੀਆਂ। ਇਸ ਕਰਕੇ ਪੰਜਾਬ ਬਹੁਤ ਵਧੀਆ ਧਰਤੀ ਆ, ਚੰਗੇ ਯੋਧੇ ਦੇ- ਲੋਕ ਆ ਇੱਥੋਂ ਦੇ ਮੁ- ਤੇ ਇਸ ਕਰਕੇ ਜਿਹੜਾ ਸਾਰਾ ਹੀ ਆ, ਇਹਨੂੰ ਇਸ ਚੀਜ਼ ਨੂੰ ਹੋਰ ਤਰੱਕੀ ਵੱਲ ਵਧਾਉਣ ਵਾਸਤੇ ਸਰਕਾਰ ਨੂੰ ਉਪਰਾਲੇ ਕਰਨੇ ਚਾਹੀਦੇ ਆ। ਤੇ ਨਸ਼ਿਆਂ ਨੂੰ ਪੁਲਿਸ ਨੂੰ ਵੀ ਅਸੀਂ ਤਾਂ ਬੇਨਤੀ ਕਰਦੇ ਆ ਕਿ ਜਿਹੜਾ ਬੰਦਾ ਨਸ਼ਾ ਵੇਚਦਾ ਵਾ, ਉਹ ਕਿਸੇ ਦਾ ਲਿਹਾਜ਼ ਨਾ ਲਓ।
ਤੇ ਉਹ
ਅਮਨ ਸਿੰਘ ਸੰਧੂ, ਪਿੰਡ ਨੰਗਲ ਸੋਹਲ ਤੋਂ ਹੀ ਆ ਜੀ। ਮੈਂ ਮੈਂ ਜੀ ਇਹ ਛੋਟਾ ਜਿਹਾ ਅਸੀਂ ਇੱਕ ਉਪਰਾਲਾ ਕੀਤਾ ਹੈ, ਜਿਹਦੇ ਕਰਕੇ ਜਿਹੜੇ ਸਾਡੇ ਬੱਚੇ ਨਸ਼ਿਆਂ ਵੱਲ ਜਾ ਰਹੇ ਆ, ਉਹਨਾਂ ਨੂੰ ਇੱਕ ਨਵਾਂ ਸੁਨੇਹਾ ਦਿੱਤਾ ਆਪਾਂ ਕਿ ਜਿਹੜਾ ਉਹਨਾਂ ਨੂੰ ਖੇਡਾਂ ਵੱਲ ਪ੍ਰੇਰਿਤ ਕੀਤਾ ਹੈ ਕਿ ਉਹ ਨਸ਼ੇ ਛੱਡ ਕੇ ਤੇ ਗੇਮਾਂ ਵੱਲ ਧਿਆਨ ਦੇਣ ਤੇ ਆਪਣੀ ਜਿਹੜੀ ਸਿਹਤ ਆ ਬਿਲਕੁਲ ਸਹੀ ਰਹੇ, ਤੇ ਬਿਲਕੁਲ ਵਧੀਆ ਤਰੀਕੇ ਸਾਰਾ ਪ੍ਰੋਗਰਾਮ ਕਰ ਰਹੇ ਆ ਜੀ।
ਇਸ ਟੂਰਨਾਮੈਂਟ ਬਾਰੇ?
ਮੇਰਾ ਨਾਮ ਰਣਜੀਤ ਸਿੰਘ ਆ, ਮੈਂ ਸਰਪੰਚ ਹਾਂ ਪਿੰਡ ਦਾ। ਬਾਕੀ ਇਹ ਸਾਡੇ ਪਿੰਡ ਦਾ ਸਾਰਾ ਉਪਰਾਲਾ ਵਾ ਵੀ ਅਸਲੀ ਸਾਡੀ ਜਿਹੜੀ ਅਸਲੀ ਆ ਵੀ ਇਹ ਸਾਡੇ ਪਿੰਡ ਨਸ਼ੇ ਜਿਹੜਾ ਉਹ ਨਸ਼ਿਆਂ ਦਾ ਆਪਣਾ ਦੂਰ ਰਵੇ ਔਰ ਸਾਡੇ ਪਿੰਡ 'ਚ ਅੱਜ ਨਸ਼ਾ ਆਇਆ ਵੀ ਨਹੀਂ। ਸਿਰਫ ਕੋਈ ਸਾਡੇ ਜਿਹੜੇ ਬੱਚੇ ਆ ਪਿੰਡ ਦੇ, ਉਹ ਵੀ ਬੜੇ ਗਾਂਹ ਵਾਧੂ ਖਿਆਲ ਆ ਤੇ ਬੜੀ ਖੁਸ਼ੀ ਆ ਕਿ ਅਸੀਂ ਵੀ ਸਹਿਯੋਗ ਸਾਰਾ ਪਿੰਡ ਰਲ ਕੇ ਸਾਰਾ ਕੰਮ ਕਰ ਰਹੇ ਆ।
ਨੌਜਵਾਨ ਪੀੜ੍ਹੀ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਨੂੰ ਪੀੜ੍ਹੀ ਨੂੰ ਫਿਰ ਕਹਿ ਰਹੇ ਆ ਵੀ ਆਹ ਬੜੀ ਜ਼ਿੰਦਗੀ ਜਿਹੜੀ ਆ, ਇਹਨੂੰ ਨਸ਼ਿਆਂ ਤੋਂ ਦੂਰ ਰੱਖੋ, ਕਿਉਂਕਿ ਬਾਰ-ਬਾਰ ਆਪਾਂ ਇਹ ਜਨਮ ਨਹੀਂ ਸਾਨੂੰ ਮਿਲਣਾ ਤੇ ਜੇ ਆਪਾਂ ਨਸ਼ਿਆਂ 'ਚ ਪੈ ਗਏ ਤੇ ਸਾਡਾ ਸਭ ਕੁਝ ਖਤਮ ਹੋ ਜਾਣਾ।
ਸਰਕਾਰ ਨੂੰ ਖੇਡਾਂ ਲਈ ਕੋਈ ਮੈਸੇਜ ਦੇਣਾ ਚਾਹੁੰਦੇ ਹੋ?
ਦੇਖੋ, ਸਰਕਾਰ ਦੇ ਜਿਹੜੀ ਆ ਉਹਨੂੰ ਸਹਿਯੋਗ ਦੇਣਾ ਚਾਹੀਦਾ ਵਾ। ਪਿੰਡਾਂ ਦੇ ਵਿੱਚ ਜਿਹੜੇ ਬੱਚੇ ਆ ਉਹਨਾਂ ਤੋਂ ਉਤਸ਼ਾਹ ਹਰ ਜਿੰਮ ਵਗੈਰਾ, ਫਿਰ ਆਪਣਾ ਹੋਰ ਟੂਰਨਾਮੈਂਟ ਕਰਾਉਣ ਚਾਹੀਦੇ ਵੱਖ ਵੱਖ, ਜਿੱਦਾਂ ਸਾਡੇ ਪਿੰਡ ਬੱਚਿਆਂ ਨੇ ਉਤਸ਼ਾਹ ਕੀਤਾ, ਇਸ ਤਰ੍ਹਾਂ ਹੀ ਸਾਰੇ ਪਿੰਡਾਂ 'ਚ ਪੰਜਾਬ ਲੈਵਲ 'ਤੇ ਹੋਣਾ ਚਾਹੀਦਾ ਕੰਮ ਸਾਰਾ।
ਹੁਣ ਤੁਹਾਨੂੰ ਆਪਣੇ ਸ਼ਹਿਰ ajnala ਤੋਂ ਦੂਰ ਅੰਮ੍ਰਿਤਸਰ ਜਾਣ ਦੀ ਕੋਈ ਜ਼ਰੂਰਤ ਨਹੀਂ, ਕਿਉਂਕਿ ਤੁਹਾਡੇ ਸ਼ਹਿਰ ajnala ਦੇ ਵਿੱਚ The Makeover Studio Spa and Saloon Academy ਖੁੱਲ ਚੁੱਕਾ ਹੈ, ਜਿਸ ਦੇ ਵਿੱਚ ਚੰਡੀਗੜ੍ਹ, ਅੰਮ੍ਰਿਤਸਰ ਦਾ ਤਜਰਬੇਕਾਰ ਸਟਾਫ ਆਪਣੀਆਂ ਸੇਵਾਵਾਂ ਪ੍ਰਦਾਨ ਕਰ ਰਿਹਾ। ਤੁਸੀਂ ਇੱਥੋਂ ਦੇ ਤਜਰਬੇਕਾਰ ਟ੍ਰੇਨਰਾਂ ਤੋਂ ਸਕਿਨ ਟ੍ਰੀਟਮੈਂਟ, ਤਿੰਨ ਮਹੀਨੇ ਦਾ ਮੇਕਅਪ ਜਾਂ ਫਿਰ ਹੇਅਰ ਟ੍ਰੀਟਮੈਂਟ ਦਾ ਕੋਰਸ ਕਰ ਸਕਦੇ ਹੋ। ਜੇਕਰ ਤੁਸੀਂ ਹੁਣ ਐਡਮਿਸ਼ਨ ਕਰਵਾਉਂਦੇ ਹੋ ਤੇ ਤੁਹਾਨੂੰ ਚਾਲੀ ਪ੍ਰਤੀਸ਼ਤ ਤੱਕ ਡਿਸਕਾਊਂਟ ਮਿਲੇਗਾ। ਤੁਹਾਨੂੰ ਇੱਥੇ ਬਹੁਤ ਵਾਜਬ ਰੇਟਾਂ ਤੇ ਵਧੀਆ ਬ੍ਰਾਂਡ ਦੀ ਵਰਤੋਂ ਕਰਕੇ ਸੇਵਾਵਾਂ ਦਿੱਤੀਆਂ ਜਾ ਰਹੀਆਂ ਨੇ। ਤੁਸੀਂ ਇੱਥੇ ਕਿਸੇ ਵੀ ਲੈਂਥ ਰਿਬੌਂਡਿੰਗ, ਕੈਰਾਟਿਨ ਸਿਰਫ ਪੱਚੀ ਸੌ ਰੁਪਏ ਦੇ ਵਿੱਚ ਕਰਵਾ ਸਕਦੇ ਹੋ। ਫੇਸ਼ੀਅਲ ਚਾਰ ਸੌ ਰੁਪਏ 'ਚ, ਥ੍ਰੈਡਿੰਗ ਚਾਲੀ ਰੁਪਏ 'ਚ, ਫੁੱਲ ਆਰਮ ਵੈਕਸ ਸੌ ਰੁਪਏ ਦੇ ਵਿੱਚ ਕੀਤੀ ਜਾ ਰਹੀ ਹੈ। ਬ੍ਰਾਈਡਲ ਨੂੰ ਸਿਰਫ ਤੇ ਸਿਰਫ ਚਾਰ ਹਜ਼ਾਰ ਨੌ ਸੌ ਨੜਿਨਵੇਂ ਰੁਪਏ ਦੇ ਵਿੱਚ ਤਿਆਰ ਕੀਤਾ ਜਾਂਦਾ ਹੈ ਅਤੇ ਆਰਟੀਫੀਸ਼ੀਅਲ ਜੁਐਲਰੀ ਅਤੇ ਲਹਿੰਗੇ ਸਸਤੇ ਰੇਟਾਂ ਤੇ ਕਿਰਾਏ ਤੇ ਦਿੱਤੇ ਜਾਂਦੇ ਨੇ। ਤੁਸੀਂ ਹੇਅਰ ਸਪਾ ਮੈਟ੍ਰਿਕਸ, ਲੋਰੀਅਲ, ਵੈਲਾ ਵਰਗੇ ਬ੍ਰਾਂਡ ਦੇ ਵਿੱਚ ਕਰਵਾ ਸਕਦੇ ਹੋ। ਇੱਥੇ hair fall treatment latest technology ਦੇ ਨਾਲ ਕੀਤਾ ਜਾ ਰਿਹਾ। ਤੁਸੀਂ ਇੱਥੋਂ global hair colour, fashion shades, sticks, root touch up, frosting, three D shade hair polishing ਦੀ ਸੁਵਿਧਾ ਲੈ ਸਕਦੇ ਹੋ। ਤੁਸੀਂ ਇੱਥੇ ਮੈਨੀਕਿਉਰ, ਪੈਡੀਕਿਉਰ ਵੀ ਕਰਵਾ ਸਕਦੇ ਹੋ। ਤੁਸੀਂ ਇੱਥੋਂ ਹਰ ਫੈਸ਼ਨੇਬਲ ਹੇਅਰ ਸਟਾਈਲ ਬਣਵਾ ਸਕਦੇ ਹੋ। ਫੇਸ਼ੀਅਲ ਬਲੀਚ ਦੇ ਵਿੱਚ ਸਾਰੇ ਬ੍ਰਾਂਡ ਅਵੇਲੇਬਲ ਨੇ, ਜਿਸ ਬ੍ਰਾਂਡ ਦੇ ਵਿੱਚ ਤੁਸੀਂ ਚਾਹੋ ਕਰਵਾ ਸਕਦੇ ਹੋ। The Makeover Studio Spa and Saloon Academy ਨੂੰ ਵਿਜ਼ਿਟ ਕਰਨ ਦੇ ਲਈ ਨਜ਼ਦੀਕੀ ਬੋਨੀ ਹਸਪਤਾਲ, ਸਟੇਟ ਬੈਂਕ ਰੋਡ ਤੇ ਆਓ। ਤੁਸੀਂ ਹੇਠਾਂ ਦਿੱਤੇ ਗਏ ਨੰਬਰਾਂ ਤੇ ਵੀ ਸੰਪਰਕ ਕਰ ਸਕਦੇ ਹੋ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ, ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ P G A India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel P G A India news.